ਜਠਾਣੀ ਦੁੱਧ ਰਿੜਕੇ, ਦਰਾਣੀ ਦੁੱਧ ਰਿੜਕੇ, ਮੈਂ ਲੈਨੀ ਆਂ ਬਿੜਕਾਂ ਵੇ। ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ। ਲੰਮਿਆਂ ਵੇ ਤੈਨੂੰ ਕਰਾਂ ਮੇਚਦਾ, ਲੰਮਿਆਂ ਵੇ ਤੈਨੂੰ ਕਰਾਂ ਮੇਚਦਾ, ਗੋਡਿਓਂ ਲੱਤ ਵੜਾ ਕੇ ਵੇ। ਤੇਰੇ ਨਾਲ ਦੇ ਬੀਏ ਕਰ ਗਏ, ਤੇਰੇ ਨਾਲ ਦੇ ਬੀਏ ਕਰ ਗਏ, ਤੂੰ ਨਾ ਪੜ੍ਹਿਆ ਚਿੱਤ ਲਾ ਕੇ। ਪਰੀਆਂ ਡੋਬਤੀਆਂ, ਤੁਰਦਾ ਹਲਾਰਾ ਖਾ ਕੇ ਪਰੀਆਂ ਡੋਬਤੀਆਂ, ਤੁਰਦਾ ਹਲਾਰਾ ਖਾ ਕੇ ਪਰੀਆਂ ਡੋਬਤੀਆਂ, ਤੁਰਦਾ ਹਲਾਰਾ ਖਾ ਕੇ ਪਰੀਆਂ ਡੋਬਤੀਆਂ। ਆ ਵਣਜਾਰਿਆ ਬਹਿ ਜਾ ਭਾਈ, ਕਿੱਥੇ ਜੇ ਤੇਰਾ ਘਰ ਵੇ। ਵੇ ਪੀਲੀ ਵੰਗ ਬਚਾ ਕੇ ਚਾੜ੍ਹੀਂ, ਪੀਲੀ ਵੰਗ ਬਚਾ ਕੇ ਚਾੜ੍ਹੀਂ, ਮੈਂ ਜਾਊਂਗੀ ਮਰ ਵੇ। ਮੇਰਾ ਨਰਮ ਕਾਲਜਾ ਬੋਤਲ ਵਰਗਾ ਗਲ ਵੇ, ਮੇਰਾ ਨਰਮ ਕਾਲਜਾ ਬੋਤਲ ਵਰਗਾ ਗਲ ਵੇ, ਮੇਰਾ ਨਰਮ ਕਾਲਜਾ ਬੋਤਲ ਵਰਗਾ ਗਲ ਵੇ, ਮੇਰਾ ਨਰਮ ਕਾਲਜਾ। ਮਾਵਾਂ ਧੀਆਂ ਕੱਪੜੇ ਧੋਂਦੀਆਂ, ਮਾਵਾਂ ਧੀਆਂ ਕੱਪੜੇ ਧੋਂਦੀਆਂ, ਪਟੜੇ ਨਾਲ ਪਟੜਾ ਜੋੜ ਕੇ। ਹੁਣ ਕਿਉਂ ਮਾਏ ਰੋਨੀ ਐ ਧੀਆਂ ਨੂੰ ਸਹੁਰੇ ਤੋਰ ਕੇ? ਹੁਣ ਕਿਉਂ ਮਾਏ ਰੋਨੀ ਐ ਧੀਆਂ ਨੂੰ ਸਹੁਰੇ ਤੋਰ ਕੇ? ਹੁਣ ਕਿਉਂ ਮਾਏ ਰੋਨੀ ਐ ਧੀਆਂ ਨੂੰ ਸਹੁਰੇ ਤੋਰ ਕੇ? ਛੰਨੇ ਉੱਤੇ ਛੰਨਾ ਛੰਨਾ ਭਰਿਆ ਜਮੈਣ ਦਾ, ਦੇਖ ਕੇ ਜਾਈਂ ਵੇ ਗਿੱਧਾ ਜੱਟੀ ਮਲਵੈਣ ਦਾ, ਦੇਖ ਕੇ ਜਾਈਂ ਵੇ ਗਿੱਧਾ ਜੱਟੀ ਮਲਵੈਣ ਦਾ, ਦੇਖ ਕੇ ਜਾਈਂ ਵੇ ਗਿੱਧਾ ਜੱਟੀ ਮਲਵੈਣ ਦਾ। ਸਾਰੇ ਗਹਿਣੇ ਤੇਰੇ ਕੋਲ, ਹਜੇ ਸੌਕਣੇ ਲੜਦੀ ਐ, ਲੜ ਲੜ ਗੱਲਾਂ ਕਰਦੀ ਐ। ਉਸ ਕੰਜਰ ਨਾਲ ਲੜਿਆ ਕਰ, ਉਹਦੀ ਦਾੜ੍ਹੀ ਫੜਿਆ ਕਰ, ਜਿਹਨੇ ਤੈਨੂੰ ਵਿਆਹਿਆ ਸੀ, ਰੱਤੇ ਡੋਲੇ ਪਾਇਆ ਸੀ। ਰੱਤਾ ਡੋਲਾ ਚੀਕਦਾ, ਭਾਬੋ ਨੂੰ ਉਡੀਕਦਾ। ਅੱਡੀਆਂ ਨੀ ਟੁੱਟ ਪੈਣੇ ਨੇ ਲੜਾ ਕੇ, ਛੱਡੀਆਂ ਨੀ ਟੁੱਟ ਪੈਣੇ ਨੇ ਲੜਾ ਕੇ, ਛੱਡੀਆਂ ਨੀ ਟੁੱਟ ਪੈਣੇ ਨੇ ਲੜਾ ਕੇ, ਛੱਡੀਆਂ ਨੀ ਟੁੱਟ ਪੈਣੇ ਨੇ ਲੜਾ ਕੇ। ਨੀ 3 ਦਿਨ ਹੋ ਗਏ ਗੱਡੇ ਖੜ੍ਹੇ ਨੂੰ, ਚੌਥੇ ਨੂੰ ਮੈਂ ਜਾਣਾ, ਨੀ ਕੁੜੀਆਂ ਮੇਰੇ ਮਹਿੰਦੀ ਲਾਵਣ, ਕੁੜੀਆਂ ਮੇਰੇ ਮਹਿੰਦੀ ਲਾਵਣ, ਮੈਂ ਮਹਿੰਦੀ ਨਾ ਲਾਵਾਂ, ਨੀ ਸੁੱਤੀ ਪਈ ਦੇ ਮਹਿੰਦੀ ਲਾਤੀ। ਕੌਲਿਆਂ ਨਾਲ ਕਸਾਵਾਂ ਜਾਕਟ ਮਿੱਤਰਾਂ ਦੀ, ਕੁੜਤੀ ਹੇਠ ਦੀ ਪਾਵਾਂ ਜਾਕਟ ਮਿੱਤਰਾਂ ਦੀ, ਕੁੜਤੀ ਹੇਠ ਦੀ ਪਾਵਾਂ ਜਾਕਟ ਮਿੱਤਰਾਂ ਦੀ, ਕੁੜਤੀ ਹੇਠ ਦੀ ਪਾਵਾਂ ਜਾਕਟ ਮਿੱਤਰਾਂ ਦੀ।